ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੋਰ ਕੇ ਵਿਖਾ ਦੇ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਪਸ਼ੂ ਵਿਖਾਉਣੇ ਆ। ਘਰ ਦੇ ਹੀ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ। ਇੱਕ ਮੱਝ ਆ ਤੇ ਮਗਰ ਇਹਦੇ ਕੱਟੀ ਆ ਤੇ ਇੱਕ ਗਾਂ ਆ ਬੱਚੇ ਤੋਂ ਬਿਨਾਂ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭੈਣਾਂ ਭਰਾਵਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਰਾਮ ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਆ। ਤੇ ਅੱਜ ਦੋ ਜਾਣੇ ਹੋ ਗਏ ਜੀ।
ਦੋ ਇਹਨੇ ਮੈਂ ਤਾਂ ਤੈਨੂੰ ਪਤਾ ਆਪਾਂ ਗਾਈ ਪਾਉਣੇ ਪਾਉਣੀ ਸਿੰਗਲ ਹੀ ਹੁੰਦੀ ਆ ਤੇ ਪਾਉਣਾ ਸਿਰਾ ਹੀ ਹੁੰਦਾ।
ਹਾਂਜੀ ਹਾਂਜੀ, ਠੀਕ ਆ।
ਆਪਾਂ ਪਰਸੋਂ ਜਿਹੜੀ ਚੌਥ ਗਾਈ ਪਾਈ, ਉਹਨੇ ਤੇ ਮੈਨੂੰ ਦੋ ਤਿੰਨ ਦਿਨ ਲੋਕਾਂ ਰਾਤ ਨਹੀਂ ਸੌਣ ਤਾ।
ਅੱਛਾ,
ਰਾਤ ਹੀ ਅੱਠ ਵਜੇ ਦਸ ਵਜੇ ਫੋਨ, ਬਾਪੂ ਗਾਈ, ਬਾਪੂ ਗਾਈ। ਬਾਪੂ ਕੋਈ ਇੱਕ ਗਾਈ ਆਉਂਦੀ ਵਿਚਾਰੇ ਕੋਲ ਤੇ ਬਾਪੂ ਕਿਹਨੂੰ ਕਿਹਨੂੰ ਗਾਈਆਂ ਦਵੇ।
ਠੀਕ ਆ, ਠੀਕ ਆ।
ਉਹ ਤੇ ਆਪਣਾ ਹੁੰਦਾ ਜਿਹੜਾ ਮੇਲਾ ਲੁੱਟ ਕੇ ਲੈ ਗਿਆ ਲੈ ਗਿਆ, ਰਹਿ ਗਿਆ ਸੋ ਰਹਿ ਗਿਆ।
ਹੁਣ ਇੱਕ ਗਾਂ ਅੰਦਰ ਬੰਨੀ ਆ ਜੇ, ਫਿਰ
ਉਹ ਅੰਦਰ ਬੱਧੀ ਨਗੀਨਾ ਲਿਆ ਕੇ ਫਿਰ ਆਪਾਂ ਨੇ ਕੱਲ ਲਿਆਂਦੀ ਆ, ਅੱਜ ਦੀ ਟਰਾਈ ਮਾਰਨੀ, ਭਲਕੇ ਮਾਰਨੀ, ਪਰਸੋਂ ਆਪਾਂ ਤੇਰੇ ਕੋਲ ਪਾਉਣੀ ਆ, ਪਰਸੋਂ ਪਾਉਣੀ ਆ।
ਪਰਸੋਂ ਪਾਉਣੀ ਵੀਡੀਓ ਨਾ। ਉਹਦੇ ਕੋਲ ਬੋਲਾ ਹੀ ਆ ਜੇ।
ਬੌਲਾ ਤੇ ਕੁਝ ਬਾਈ ਲੀਟਰ ਦੇ ਲਾਗੇ, ਅਸੀਂ ਵੀਹ ਤੇ ਲਈ, ਬਾਈ ਲੀਟਰ ਹੋ ਗਿਆ।
ਅੱਛਾ, ਠੀਕ ਆ।
ਹਾਂਜੀ, ਤੇ ਇਹ ਮੇਰਾ ਛੋਟਾ ਭਰਾ ਵਾ।
ਤੇ ਅੱਛਾ, ਇਹ ਤੁਹਾਡਾ ਛੋਟਾ ਭਰਾ ਹੈ।
ਹਾਂ, ਤੇ ਇਹਦੇ ਘਰ ਦਾ ਮਾਲ ਆ, ਤੈਨੂੰ ਪਤਾ ਨਾ ਇਹ ਵੇਚਦਾ ਨਾ ਨਾ ਲੈਂਦਾ ਹੀ ਹੈ।
ਅੱਛਾ, ਇਹ ਘਰ ਦੀਆਂ ਨੇ। ਹਾਂਜੀ ਹਾਂਜੀ ਹਾਂਜੀ,
ਹਾਂ, ਇਹ ਤੇ ਘਰ ਦੀਆਂ, ਇਹਦੇ ਕੋਲ ਤੇ ਘਰ ਦਾ ਇਹਦਾ ਮਾਲ।
ਠੀਕ। ਅੱਛਾ, ਅੱਜ ਜਿਹੜੀਆਂ ਇਹਨਾਂ ਦੇ ਘਰ ਦੀਆਂ ਹੀ ਆ ਤੇ ਅੱਜ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ, ਅੱਜ ਤੁਹਾਡੇ ਨਹੀਂ ਆ।
ਹਾਂ, ਘਰ ਦਾ ਹੀ ਮਾਲ। ਹਾਂ, ਆਪਣੇ ਨਹੀਂ, ਆਪਾਂ ਤੇ ਵੈਸੇ ਮੰਨਾਂ ਲੋਕਾਂ ਦੀ ਜਾਮ ਸ਼ਾਨ ਉਹਨਾਂ ਆਖਣਾ ਵੀ ਇਸ ਘਰ ਚੋਂ ਵੀਡੀਓ ਬਾਪੂ ਦੇ ਘਰੋਂ ਹੀ ਪੈਣ ਡਈ ਆ।
ਅੱਛਾ,
ਕਿਸੇ ਨੇ ਜ਼ਰੂਰ ਆਪਾਂ ਆਖਣਾ ਪਹਿਲਾਂ ਹੀ ਆਪਣੇ ਆਪ ਨੂੰ ਆਖਨੇ ਵੀ ਮੇਰੇ ਘਰੋਂ ਹੀ ਪੈਣ ਲੱਗੀ ਆ।
ਠੀਕ। ਆਹੋ, ਭਰਾ ਇੱਕੋ ਹੀ ਘਰ ਹੀ ਹੁੰਦੇ ਆ, ਭਰਾ ਭਰਾ ਦਾ ਤੇ।
ਭਰਾ ਵਾ ਛੋਟਾ ਇੱਕੋ ਕਰੀ
ਚਲੋ ਚਲੋ ਵੀਰ ਜੀ, ਤੁਸੀਂ ਵੀ ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਂ ਜੀ ਕਾਬਲ ਸਿੰਘ ਤੇ ਪਿੰਡ ਚੱਕੌਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
ਅਠਾਨਵੇਂ ਪੰਜ ਛਪੰਜਾ ਨੱਬੇ ਅੱਠ ਸਤਾਈ।
ਠੀਕ ਹੈ, ਪਹਿਲਾਂ ਫਿਰ ਮੱਝ ਹੀ ਵਿਖਾ ਦਈਏ ਨਾ ਆਪਾਂ।
ਹਾਂਜੀ, ਵਿਖਾ ਲਓ
ਆਹ ਦੇਖ ਸਕਦੇ ਜੀ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਦੱਸੀਏ ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਵੀਰ ਜੀ। ਆਹ ਜੇ ਕੱਟੀ ਆਪਣਾ ਕਿਹੜਾ ਵਪਾਰ ਲੈਣੇ, ਇਹਨੂੰ ਕੋਈ ਚਾਰ ਮਹੀਨੇ ਸਮਝ ਲੈ, ਕੋਈ ਪੰਜ ਮਹੀਨੇ ਸਾਂਭ ਲੇ।
ਅੱਛਾ, ਠੀਕ।
ਠੀਕ ਹੈ, ਦੁੱਧ ਹੈਗਾ ਜੇ ਪੰਜ ਕਿੱਲੋ ਤੇ ਆਪਾਂ ਇਹਨੂੰ ਮਹੀਨਾ ਹੈਗਾ ਜੇਗਾ ਬਣੀ ਨੂੰ।
ਅੱਛਾ ਅੱਛਾ
ਆਪਾਂ ਤੇ ਆਪਾਂ ਸਾਰੇ ਜਿਹੜੇ ਦੋ ਤਿੰਨ ਡੰਗਰ ਰੱਖੇ, ਆਪਾਂ ਕੋਈ ਸੇਵਾ ਨਹੀਂ ਹੁੰਦੀ, ਆਪਾਂ ਇਹਨੂੰ ਸਵੇਰੇ ਹੀ ਚੋਨੇ ਆ। ਠੰਡ ਬੜੀ, ਆਪਾਂ ਰਾਤ ਨੂੰ ਨਹੀਂ ਇਹਨਾਂ ਨੂੰ ਚੋਂਦੇ।
ਅੱਛਾ ਅੱਛਾ, ਇੱਕੋ ਟਾਈਮ ਚਵਾਈ ਕਰਦੇ ਜੇ?
ਹਾਂ, ਜੇ ਕੋਈ ਸੇਵਾ ਵਾਲਾ ਲੈ ਜਾਊਗਾ ਤਾਂ ਦੋਵੇਂ ਟਾਈਮ ਕਰ ਲੇ।
ਹਾਂਜੀ। ਅੱਛਾ
ਤੇ ਗਾੜੀ ਖੁਰਲੀ 'ਚ ਵੇਖ ਲਓ, ਤੂੜੀ ਸੁੱਕੀ, ਉਹਦੇ ਆਟਾ ਪਾਇਆ ਜਾਂਦਾ, ਕਿਉਂ ਨਾ ਆਪਾਂ ਪੱਠੇ ਜਾਣੇ ਤੇ ਨਾ ਆਪਾਂ ਲਿਆਉਂਦੇ।
ਅੱਛਾ, ਤੂੜੀ ਤੇ ਆਟਾ ਹੀ ਚੱਲਦਾ ਵਾ।
ਹਾਂ, ਗਾੜੀ ਖੁਰਲੀ 'ਚ ਪਿਆ ਹੈ, ਵਿਖਾ ਵੀ ਸਕਦੇ ਜੀ।
ਆਹ ਦੇਖ ਸਕਦੇ ਜੇ, ਤੂੜੀ ਆਟਾ ਹੀ ਚੱਲਦਾ ਜਿਹੜਾ।
ਤੇ ਜੇ ਕੋਈ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਵੱਧ ਜਾਊਗਾ, ਤੇ ਜੇ ਕੋਈ ਸੇਵਾ ਵਾਲਾ ਲੈ ਜਾਏਗਾ ਤੇ ਚਲੋ ਕਿਲੋ ਖੰਡ ਹੋਰ, ਆਪਾਂ ਚਾਰ ਪੰਜ ਕਿਲੋ ਕਹਿੰਦੇ ਆ
ਅੱਛਾ, ਜਿਹੜਾ ਚਾਰ ਪੰਜ ਕਿੱਲੋ ਦੁੱਧ ਹੈਗਾ ਮੌਕੇ ਤੇ ਹੁਣ, ਤੇ ਮਿਲਦੀ ਕੱਟੀ ਤੇ ਆ ਆ ਕੱਟੀ ਜੀ ਜਿਹੜੀ ਇਹਦੇ ਮਗਰ।
ਜਿਹੜਾ ਮੌਕੇ ਦੁੱਧ ਹੈਗਾ ਇਹਦਾ। ਮਿਲਦੀ ਕੱਟੀ ਦੇ ਐ ਕੇ ਕੱਟੀ ਨਾਲ ਮਿਲਦੀ ਹੈ। ਹਾਂਜੀ,
ਠੀਕ ਆ, ਲਿਆ ਖੋਲੋ ਫਿਰ ਤੋੜ ਕੇ ਵਿਖਾਈਏ।
ਖੋਲ ਲੈਂਦੇ।
ਤੇ ਮਹੀਨਾ ਹੋ ਗਿਆ ਗਾਂ ਬਣੀ ਨੂੰ।
ਮਹੀਨਾ ਹੋ ਗਿਆ ਆਪਣੇ ਘਰ ਦਾ ਮਾਲੀ ਇਹਦੇ ਕੋਲ ਬਣੀ, ਪਰ ਆਪਾਂ ਕੋਈ ਗਰੰਟੀ ਨਹੀਂ ਦਿੰਦੇ ਕੋ ਆਪਾਂ ਭੈਣ ਭਰਾ ਕੇ ਨਾਲ ਠੱਗੀ ਨਹੀਂ ਮਾਰਨਾ। ਬੜਾ ਕੋ ਰੱਬ ਨੇ ਦਿੱਤਾ ਆਪਾਂ ਨੂੰ, ਆਪਾਂ ਇਹਨੂੰ ਫੰਡਰਾਂ ਦੇ ਭਾਅ ਦੇ ਦੇਣਾ।
ਅੱਛਾ, ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਨੇ ਜੀ, ਚਲੋ ਤਾਂ ਮੰਨਣਾ ਨਹੀਂ ਮੰਨਣਾ, ਇਹ ਮਾਲਵੇ ਦੀ ਮੱਝ ਆ।
ਅੱਛਾ
ਭਾਊ ਫਤਿਹ ਸਿੰਘ ਕੋ ਆਪਾਂ ਲਈ, ਪੁਰਾਣੀ ਵੀਡੀਓ ਕੱਢ ਕੇ ਕੋਈ ਵੇਖ ਲੇ।
ਅੱਛਾ
ਸੋਲਾਂ ਕਿਲੋ ਦੁੱਧ ਚਵਾਈ ਕਰਕੇ ਮੱਝ ਲਿਆਂਦੀ ਸੀ, ਪਰ ਆਪਣੀ ਹੁਣ ਸਾਂਭ ਨਹੀਂ ਰਹਿ ਗਈ, ਨਾ ਆਪਾਂ ਕੰਮ ਹੁੰਦਾ, ਇਸ ਕਰਕੇ ਮੱਝ ਟੁੱਟ ਗਈ।
ਅੱਛਾ, ਠੀਕ ਹੈ ਜੀ।
ਇੱਧਰ ਨੂੰ ਜਾਓ।
ਮੌਕੇ ਤੇ ਦੁੱਧ ਜਿਹੜਾ ਹੁਣ ਚਾਰ ਪੰਜ ਲੀਟਰ ਹੀ ਦੱਸਦੇ ਆ ਤੇ ਇੱਕੋ ਟਾਈਮ ਹੀ ਕਹਿੰਦੇ ਚਵਾਈ ਕਰੀਦੀ ਸਵੇਰ ਦੇ ਟਾਈਮ। ਹੁਣ ਜਿਹੜੀ ਅਜੇ ਚਵਾਈ ਇਹਦੀ ਹੋਣ ਵਾਲੀ ਆ। ਲੈ ਜਾ ਵੀਰ ਜੀ। ਤੇ ਮਗਰ ਇਹਦੇ ਕੱਟੀ ਆ ਤੇ ਮਿਲਦੀ ਕੱਟੀ ਦੇ ਹੀ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਹੋ ਸਕਦਾ ਕਿਲੋ ਖੰਡ ਵੱਧ ਵੀ ਜਾਵੇ, ਕਿਉਂਕਿ ਜਦੋਂ ਦੋਵੇਂ ਟਾਈਮ ਚਵਾਈ ਹੋਣੀ ਸ਼ੁਰੂ ਹੋ ਗਈ, ਦੁੱਧ ਦਾ ਉਤਰਾ ਹੀ ਥੋੜਾ ਫਰਕ ਪੈ ਜਾਣਾ। ਜੇ ਪੱਠੇ ਪੁੱਠੇ ਪੈਂਦਾ ਪਿਆ, ਵੰਡ ਪੈਂਦਾ ਪਿਆ ਤੇ ਫਰਕ ਜਿਹੜਾ ਹੋਰ ਪੈ ਜਾਣਾ। ਤੇ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਇਹ?
ਜਿੰਨੇ ਹਜ਼ਾਰ ਪ੍ਰੀਤ ਸਿੰਘ ਕਹਿੰਦਾ ਤੂੰ ਦੇ ਦੇ, ਕੋਈ ਚਾਹ ਪਾਣੀ ਲੈ ਜੇ, ਆਪਾਂ ਤੇ ਦੇ ਦੇਣੀ ਆ, ਆਪਾਂ ਤੇ ਫੰਡਰਾ ਭਾਅ ਦੇ ਦੇਣੀ ਆ।
ਕਰਦੀ ਜਾਇਜ਼ ਹੀ ਕਰ ਦਈਏ ਫਿਰ?
ਜਿੰਨੇ ਤੂੰ ਕਹਿੰਦਾ ਫੜਾ ਦੇ ਭਰਾ, ਮੈਂ ਤਾਂ ਰੱਸਾ ਜਿਹਨੂੰ ਫੜਾਉਣਾ ਫੜਾ ਦੇ, ਕੋਈ ਚੱਕਰ ਨਹੀਂ।
ਨਹੀਂ, ਤੁਸੀਂ ਕਰਨਾ ਵਾ।
ਪੈਂਤੀ ਦੀ ਫੜਾ ਦੇ ਜਾ। ਹਾਂ ਬਸ, ਜੋ ਦੋ ਤੇਰਾ ਜੀ ਕਰਦਾ ਕਰ ਦੇ, ਜਾਂ ਤੇਰੇ ਤੇ ਕਿਉਂ ਭਰਾ ਤੂੰ, ਕੋਈ ਚੱਕਰ ਨਹੀਂ।
ਅੱਛਾ, ਪੈਂਤੀ ਹਜ਼ਾਰ ਦੀ। ਚਲੋ ਵਿੱਚ ਮਾਨਤਾਨ ਥੋੜਾ ਬਹੁਤਾ ਕਰ ਦੋਗੇ। ਚਲ ਚਲੋ ਚੌਂਤੀ ਹਜ਼ਾਰ ਦੀ ਦੇ ਦਿਓ ਫਿਰ।
ਚੱਲ ਤੇਤੀ ਦੀ ਫੜਾ ਦੇ ਜਾ, ਜਾਣ ਦੇ।
ਅੱਛਾ, ਤੇਤੀ ਹਜ਼ਾਰ ਦੀ। ਠੀਕ ਹੈ। ਤੇ ਮਗਰ ਕੱਟੀ ਤੇ ਮਿਲਦੀ ਕੱਟੀ ਤੇ ਹਨਾ।
ਮਗਰਾ ਕੱਟੀ ਜੇ, ਕੱਟੀ ਦੇ ਮਿਲਦੀ ਡੈਂਕ ਕੇ ਆਪਣੀ ਗਰੰਟੀ ਹੋਊਗਾ, ਚਾਰ ਦਿਨ ਮੇਰੇ ਘਰ ਅੱਠੀ ਵਾਰੀ ਚੋਵੇ।
ਅੱਛਾ, ਇੱਕੋ ਟਾਈਮ ਚੋਂ ਚਵਾਈ ਹੁਣ।
ਹਾਂ, ਇਹ ਦੇ ਦੇ ਚਾਰ, ਇਹਦੇ ਪੰਜ, ਠੀਕ ਹੈ।
ਅੱਛਾ, ਠੀਕ ਹੈ ਜੀ,
ਜੇ ਤੋਂ ਦੁੱਧ ਘੱਟ ਹੋਵੇ, ਆਉਣ ਜਾਂਦਾ ਕਿਰਾਇਆ ਭਾੜਾ ਮੈਂ ਦਊਂਗਾ ਇਹਨੂੰ, ਠੀਕ ਹੈ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਆ ਗਾਂ ਆ, ਇਹਦਾ ਕੋ ਕਿੰਨਾ ਜੀ ਦੁੱਧ?
ਇਹਦੀ ਹਿਸਟਰੀ ਸੁਣ ਲਓ, ਇਹ ਆਪਾਂ ਬਵੰਜਾ ਹਜ਼ਾਰ ਦੀ ਪਿਛਲੇ ਸੂਏ ਗਾਂ ਲਈ ਸੀ, ਬਾਈ ਲੀਟਰ ਕੰਡੇ ਦੁੱਧ ਤੋਲ ਕੇ ਦਿੱਤਾ ਸੀ ਆਪਾਂ ਨੂੰ ਉਹਨਾਂ ਨੇ।
ਅੱਛਾ, ਠੀਕ ਆ।
ਐਰਕਾਂ ਜਦੋਂ ਸਾਡੇ ਕੋਲ ਸੂਈ ਇਹਦੇ ਬਹਾਨੇ ਨੂੰ ਹੋ ਗਈ, ਬੜੀ ਟੈਸ ਜੀ ਹੁੰਦੀ ਹੈ।
ਮਸ ਮਟ ਹੋ ਗਿਆ ਜਿਹੜਾ ਸੋਜ ਪੈ ਜਾਂਦੀ, ਮਸਟੈਟਸ ਹੋ ਗਈ।
ਹਾਂ, ਇਹਦੇ ਥਣ ਅਗਲਾ ਥਣ ਮਰ ਗਿਆ, ਇੱਕ ਮਗਰ ਲੱਦਾ ਹੋ ਗਿਆ, ਇਹ ਢਾਈ ਥਣੀ ਗਾਈ ਆ, ਠੀਕ ਆ।
ਅੱਛਾ ਅੱਛਾ ਅੱਛਾ, ਢਾਈ ਥਾਣੀ ਹੈ ਇਹਦੀ। ਠੀਕ ਹੈ।
ਦੁੱਧ ਪੰਜ ਕਿਲੋ ਐ ਵਧੀਆ, ਕੋਈ ਮਾੜਾ ਦੁੱਧ ਨਹੀਂ, ਘਰ ਅਸੀਂ ਵਰਤਦੇ ਆ।
ਅੱਛਾ, ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ ਕਿ ਇਹ ਵੀ ਇੱਕੋ ਟਾਈਮ ਹੀ ਚਾਹੁੰਦੇ?
ਹਾਂ, ਪੰਜ ਕਿਲੋ ਦੁੱਧ ਆ। ਇਸ ਤਰ੍ਹਾਂ ਤੂੜੀ। ਹਾਂ, ਇਹ ਅੱਠੀ ਪਾਣੀ ਵੇਲਾ ਗਾਈ ਮੈਂ ਤਿੰਨ ਟਾਈਮ ਚੋਲੇ, ਮੈਂ ਗਾਈ ਵੀ ਅੱਠੀ ਪਾਣੀ ਚੋਣਾ ਵਾ।
ਅੱਛਾ,
ਬਦਾਮ ਸਿਆਣੇ ਗਾਈ ਤੇ ਮੈਂ ਤਿੰਨ ਟਾਈਮ ਚੋਲਿਆ ਤੇ ਆਂਦੀ ਕੁਛ ਨਹੀਂ ਗੀ, ਪਰ ਮੈਂ ਚੋਣ ਖਣੋ ਗਾਈ ਵੀ ਅੱਠੀ ਪਾਣੀ ਚੋਣਾ ਵਾ।
ਠੀਕ ਆ, ਠੀਕ ਆ।
ਇਹ ਕਹਿ ਕੇ ਜਦੋਂ ਭੈਣ ਭਰਾ ਦੋਵੇਂ ਟਾਈਮ ਖੜ ਕੇ ਚੋਣ ਡੈ ਪੂ ਇਹਨੂੰ, ਤੇ ਉਹ ਹਰਿਆ ਪਾਊ, ਫੀਡ ਪਾਊ, ਤੇ ਦੁੱਧ ਭਾਵੇਂ ਅੱਠ ਕਰਦੇ, ਮੈਂ ਦਸ ਕੋ ਬਾਈ ਲੀਟਰ ਦੀ ਕਪੈਸਿਟੀ ਰਹੀ ਆ।
ਹਾਂਜੀ। ਅੱਛਾ,
ਤੇ ਆਪਾਂ ਹੁਣ ਤੈਨੂੰ ਕੰਮ ਨਹੀਂ ਪੱਠੇ ਪੈਂਦੇ, ਨਹੀਂ ਸਾਂਭ ਹੁੰਦੀ, ਤੇ ਆਪਾਂ ਨੇ ਫੜਾਉਣੀਆਂ ਵਾ।
ਠੀਕ ਆ। ਲਿਆ ਫਿਰ ਤੋਰ ਦਈਏ ਨਵੀਂ ਇੱਕ ਦੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ, ਪਰ ਥਾਣੇ ਦੇ ਢਾਈ ਆ ਜਿਹੜੇ ਬਸ।
ਢਾਈ ਆ, ਕੋਈ ਆਪਾਂ ਧੋਖਾ ਨਹੀਂ ਕਰਨਾ ਕਰਨਾ ਨਾ ਲੋੜ ਹੀ
ਠੀਕ ਹੈ, ਲੈ ਆ ਵੀਰ ਜੀ। ਇਹ ਕਿੰਨੇ ਦੀ ਦੇ ਦਈਏ ਫਿਰ?
ਦੇ ਦੇ ਜਿੰਨੇ ਕਿਸੇ ਦੇਣੀ ਚਾਹ ਪਾਣੀ ਵਾਲੇ ਨੂੰ, ਮੈਂ ਇਹਦਾ ਕੀ ਆਖਣਾ, ਦੇ ਦੇ ਜੋ ਦੇਣਾ।
ਕਰ ਦੋ ਜਾਇਜ਼ ਆ ਫਿਰ ਇਹਦਾ ਵੀ।
ਚੱਲ ਛੇ ਹਜ਼ਾਰ ਲੈ ਲੈਂਦੇ,
ਉਹੀ ਖੜਨੀ ਤੇ ਕਿਸੇ ਚਾਹ ਪਾਣੀ ਵਾਲੇ ਨਹੀਂ ਆ ਹਨਾ, ਜਿੰਨ ਵਿੱਚੋਂ ਕਰ ਦੋ ਹੋਰ
ਹਾਂ ਛੇ ਹਜ਼ਾਰ ਲਾ ਲੈਣੇ, ਹੋ ਦੱਸ ਗਿਆ ਮੈਂ। ਕਰਦੇ ਜੋ ਕਰਨਾ ਕਰਦੇ, ਮੈਂ ਤੈਨੂੰ ਡੱਕਿਆ।
ਮੁਕਾ ਦਈਏ ਪੂਰੇ ਪੰਜ ਤੇ।
ਦੇ ਦੇ ਜਾ, ਦੇ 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 ਜਾ।
ਠੀਕ ਹੈ, ਪੰਜ ਲੀਟਰ ਵਾਲੀ ਪੰਜ ਹਜ਼ਾਰ ਚ।
ਹਾਂ, ਮੇਰੇ ਘਰ ਅੱਠੀ ਵਾਰੀ ਆਣ ਕੇ ਤਿੰਨ ਟਾਈਮ ਚੋਲੇ, ਤੇ ਜੇ ਹੋਵੇ ਲੈ ਜੇ ਚਾਰ ਪੰਜ ਕਿਲੋ, ਜੇ ਨਾ ਹੋਵੇ ਇੱਥੇ ਫਿਰ ਆਪਾਂ ਰੱਸਾ ਵਲੇਟ ਕੇ ਕਣਕਾਂ ਬਥੇਰੀਆਂ ਛੱਡ ਛੱਡਾਂਗੇ।
ਅੱਛਾ ਅੱਛਾ, ਨਹੀਂ ਫਿਰ ਛੱਡਣੀ। ਚਲੋ ਕਿਉਂ ਆ, ਗਊਸ਼ਾਲਾ ਦੇ।
ਨਹੀਂ ਹੁੰਦਾ ਨਾ, ਨਹੀਂ ਉੱਥੇ ਹੀ ਛੱਡ ਆਵਾਂ, ਗਊਸ਼ਾਲਾ ਗੱਡੀਆਂ ਜਾਂਦੀਆਂ ਉੱਥੇ ਛੱਡ ਆਵਾਂਗੇ।
ਹਾਂਜੀ ਹਾਂਜੀ। ਹਾਂ, ਬਾਕੀ ਇਹ ਹੈ ਕਿ ਚਲੋ ਦੁੱਧ ਦਿੰਦੀ ਚਾਰ ਪੰਜ ਕਿਲੋ ਤੇ।
ਹਾਂ, ਬਾਕੀ ਜੇ ਕੋਈ ਸੇਵਾ ਕਰ ਲੂਗਾ ਹੱਸੇ ਨਾ ਸਾਰੇ, ਜੇ ਕੋਈ ਭੈਣ ਭਰਾ ਇਹਨੂੰ ਕੋਈ ਹਰਿਆ ਪਾ ਲੂ ਨਾ, ਆਪਣੀ ਸੁੱਕੀ ਤੂੜੀ ਦਾ ਆਟਾ ਪੈਣ ਡਿਆ, ਜੇ ਕੋਈ ਦੋ ਚਾਰ ਕਿਲੋ ਹਰਿਆ ਕਿਲੋ ਫੀਡ ਪਾ ਲੂ ਨਾ, ਇਹ ਮੇਰੀ ਗਾਂ ਹੁਣ ਵੀ ਅੱਠ ਦਸ ਕਿਲੋ ਦੁੱਧ ਕਰੂਗੀ।
ਹਾਂਜੀ ਹਾਂਜੀ।
ਕਿਉਂ ਗਾਈਆਂ ਤੈਨੂੰ ਪਤਾ ਇੱਕ ਇੱਕ ਹੋਰ ਪ੍ਰੋਬਲਮ, ਦੋਵੇਂ ਟਾਈਮ ਚੋਣ ਨਾਲ ਡੰਗਰ ਵੱਧਦਾ, ਹੱਥੀ ਪਾਣੀ ਚੋਣ ਨਾਲ ਜਿਹੜਾ ਮਰਜ਼ੀ ਡੰਗਰ ਉਹ ਘਟਦਾ।
ਇਹ ਆ ਕਿ ਚਲੋ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਗਾਈ ਕੋਈ ਸੇਵਾ ਵਾਲਾ ਲੈ ਜੇ ਤੇ ਜਾਂ ਮੇਰਾ ਭੈਣ ਭਰਾ ਚਾਹ ਪਾਣੀ ਵੀ, ਆਪਾਂ ਤੇ ਸਿਰਫ ਆਪਾਂ ਨੇ ਹੁਣ ਨਹੀਂ ਸਾਂਭੇ ਜਾਂਦੇ, ਆਪਾਂ ਫੜਾ ਦੇਣੇ ਆ।
ਹਾਂਜੀ।
ਤੇ ਹੁਣ ਮੱਝ ਤੂੰ ਵੇਖ ਲੈ, ਕੱਟੀ ਮੱਝ ਸਭ ਕੁਛ, ਤੇ ਲੋਕ ਫੰਡਰਾਂ ਦਾ ਕਿੰਨਾ ਕਿੰਨਾ ਮੁੱਲ ਮੰਗ ਲਈਦਾ, ਆਪਾਂ ਕਹਿੰਦੇ ਚੱਲ ਕੋਈ ਨਹੀਂ ਯਾਰ, ਇਹਦੀ ਜਾਨ ਬਚੀ ਰਹੂਗੀ ਤੇ ਆਪਾਂ ਨੂੰ ਕੋਈ ਚੱਕਰ ਨਹੀਂ ਏਡਾ ਹੈਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂ, ਤਸੱਲੀ ਕਰ ਲੈ ਲੈ ਜੀ, ਲੁੱਟ ਲੈ ਮੇਲਾ ਜਿਹੜਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।